ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਾਰ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਗੱਲ। ਕੋਈ ਹਜ਼ਾਰਾਂ ਦਾਨ ਕਰਦਾ ਹੈ, ਕੋਈ ਲੱਖਾਂ ਕਰੋੜਾਂ ਦਾਨ ਕਰਦਾ ਹੈ, ਪਰ ਗੁਰੂ ਗੋਬਿੰਦ ਸਾਹਿਬ ਜੀ ਨੇ ਲੋਕਾਈ ਦੇ ਲਈ ਆਪਣਾ ਸਰਬੰਸ ਦਾਨ ਕਰ ਦਿੱਤਾ। ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰੀ ਜੀ ਦੇ ਗ੍ਰਹਿ ਵਿਖੇ ਵਿਆਹ ਤੋਂ ਲੰਮੇ ਅਰਸੇ ਬਾਅਦ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪੁੱਤਰ ਨੇ ਜਨਮ ਲਿਆ। ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਭਗਤੀ ਹੈ, ਉੱਥੇ ਮਾਤਾ ਗੁਜਰੀ ਜੀ ਦੇ ਸਿਦਕ ਨੂੰ ਵੀ ਸੀਸ ਝੁਕਦਾ ਹੈ, ਕਿਉਂਕਿ ਹਰ ਔਰਤ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਮੈਂ ਮਾਂ ਬਣਾਂ, ਪਰ ਮਾਤਾ ਗੁਜਰੀ ਜੀ ਨੂੰ ਮਾਤਾ ਨਾਨਕੀ ਜੀ, ਜੋ ਕਿ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਜੀ ਨੇ ਸਮਝਾਇਆ, ਧੀਏ ਸਿਦਕ ਰੱਖਣਾ ਹੈ, ਮੇਰੇ ਪਤੀ ਗੁਰੂ ਹਰਗੋਬਿੰਦ ਸਾਹਿਬ ਦਾ ਬਚਨ ਹੈ ਕਿ ਤੇਰੇ ਘਰ ਮਹਾਂਬਲੀ ਯੋਧਾ ਜਨਮ ਲਵੇਗਾ। ਮਾਤਾ ਗੁਜਰੀ ਜੀ ਆਪਣੇ ਪਤੀ ਦੀ ਸੇਵਾ ਕਰਦੇ ਰਹੇ। ਜਿੱਥੇ ਅੰਦਰ ਗੁਰੂ ਤੇਗ ਬਹਾਦਰ ਜੀ ਭਗਤੀ ਕਰਦੇ, ਉੱਥੇ ਦਰਵਾਜ਼ੇ ਤੇ ਬੈਠੇ ਮਾਤਾ ਗੁਜਰੀ ਜੀ ਵੀ ਪਰਮਾਤਮਾ ਨੂੰ ਯਾਦ ਕਰਦੇ ਰਹਿੰਦੇ। ਸਮਾਂ ਆਇਆ, ਪਟਨਾ ਸਾਹਿਬ ਦੀ ਧਰਤੀ ਤੇ ਗਏ, ਜਿੱਥੇ ਗੁਰੂ ਤੇਗ ਬਹਾਦਰ ਜੀ ਪ੍ਰਚਾਰਕ ਦੌਰੇ ਤੇ ਚਲੇ ਗਏ ਤੇ ਪਿੱਛੋਂ ਘਰ ਦੇ ਵਿੱਚ ਸਾਹਿਬਜ਼ਾਦੇ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਗੋਬਿੰਦ ਰਾਏ ਜੀ ਰੱਖਿਆ ਗਿਆ। ਇਸੇ ਧਰਤੀ ਤੇ ਗੋਬਿੰਦ ਰਾਏ ਜੀ ਦਾ ਪਾਲਣ ਪੋਸ਼ਣ ਬੜੇ ਚਾਵਾਂ ਲਾਡਾਂ ਦੇ ਨਾਲ ਹੋਇਆ। ਕੁਝ ਸਮੇਂ ਵਿੱਚ ਹੀ ਸਾਰੇ ਪਟਨੇ ਦੇ ਲੋਕਾਂ ਦੇ ਹਰਮਨ ਪਿਆਰੇ ਬਣ ਗਏ। ਉਹਨਾਂ ਦੇ ਬਚਪਨ ਦੀ ਇੱਕ ਸਾਖੀ ਮੁਤਾਬਕ ਗੋਬਿੰਦ ਰਾਏ ਜੀ ਆਪਣੇ ਸਾਥੀਆਂ ਦੇ ਨਾਲ ਨਦੀ ਤੇ ਖੇਡਣ ਲਈ ਜਾਂਦੇ ਨੇ। ਜਿਵੇਂ ਬੱਚਿਆਂ ਦਾ ਸੁਭਾਅ ਹੁੰਦਾ ਏ, ਬਾਕੀ ਸਾਥੀਆਂ ਨੇ ਪਾਣੀ ਦੇ ਵਿੱਚ ਰੋੜੇ ਸੁੱਟੇ ਤੇ ਗੋਬਿੰਦ ਰਾਏ ਜੀ ਨੇ ਆਪਣੇ ਹੱਥ ਵਿੱਚੋਂ ਕੀਮਤੀ ਸੋਨੇ ਦਾ ਕੰਗਣ ਕੱਢ ਕੇ ਨਦੀ ਵਿੱਚ ਸੁੱਟ ਦਿੱਤਾ। ਮਾਤਾ ਜੀ ਨੂੰ ਪਤਾ ਲੱਗਾ, ਉਹਨਾਂ ਆ ਕੇ ਪੁੱਛਿਆ, ਪੁੱਤਰ ਕੰਗਣ ਕਿੱਥੇ ਸੁੱਟਿਆ ਏ? ਗੋਬਿੰਦ ਰਾਏ ਜੀ ਨੇ ਆਪਣੇ ਹੱਥ ਵਿੱਚੋਂ ਦੂਸਰਾ ਕੰਗਣ ਕੱਢ ਕੇ ਨਦੀ ਵਿੱਚ ਸੁੱਟਿਆ ਤੇ ਦੱਸਿਆ, ਮਾਤਾ ਜੀ ਇੱਥੇ ਸੁੱਟਿਆ ਏ। ਮਾਤਾ ਜੀ ਨੇ ਆਪਣੇ ਪੁੱਤਰ ਨੂੰ ਗਲਵੱਕੜੀ ਵਿੱਚ ਲਿਆ ਤੇ ਕਹਿਣ ਲੱਗੇ, ਲਾਲ ਵੇ, ਇਹ ਨਹੀਂ ਹੋ ਸਕਦਾ ਤੂੰ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ ਹੋਵੇਂ, ਗੁਰੂ ਤੇਗ ਬਹਾਦਰ ਜੀ ਦਾ ਪੁੱਤਰ ਹੋਵੇਂ ਕਿ ਤੈਨੂੰ ਇਸ ਕੜੇ ਦੀ ਕੀਮਤ ਨਾ ਪਤਾ ਹੋਵੇ। ਇਸ ਦੇ ਪਿੱਛੇ ਦਾ ਰਾਜ ਕੀ ਹੈ, ਮੈਨੂੰ ਇਹ ਸਮਝਾ। ਗੋਬਿੰਦ ਰਾਏ ਪਾਤਸ਼ਾਹ ਜੀ ਕਹਿਣ ਲੱਗੇ, ਮਾਤਾ ਜੀ ਮੈਂ ਇੰਨਾ ਸਸਤਾ ਕੰਗਣ ਨਹੀਂ ਪਹਿਨਾਂਗਾ, ਮੈਂ ਲੋਹੇ ਦਾ ਬਣਿਆ ਹੋਇਆ ਬਹੁਤ ਕੀਮਤੀ ਕੰਗਣ ਪਹਿਨਾਂਗਾ। ਮਾਤਾ ਸੁਣ ਕੇ ਹੈਰਾਨ ਹੋ ਗਏ ਕਿ ਲੋਹੇ ਦਾ ਕੰਗਣ ਸੋਨੇ ਦੇ ਕੰਗਣ ਨਾਲੋਂ ਕੀਮਤੀ ਕਿਵੇਂ? ਗੋਬਿੰਦ ਰਾਏ ਜੀ ਕਹਿਣ ਲੱਗੇ, ਹਾਂ ਮਾਂ, ਉਸ ਕੰਗਣ ਦੀ ਕੀਮਤ ਮਾਇਆ ਨਹੀਂ, ਸੀਸ, ਸਿਦਕ ਤੇ ਪ੍ਰੇਮ, ਚੰਗਾ ਕਿਰਦਾਰ ਹੋਵੇਗੀ।
ਤੇ ਉਸ ਸਮੇਂ ਪਾਈ ਹੋਈ ਪਹੇਲੀ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਾਹਿਬ ਜੀ ਨੇ ਸੁਲਝਾ ਦਿੱਤੀ, ਜਦੋਂ ਖਾਲਸਾ ਪੰਥ ਪ੍ਰਗਟ ਕੀਤਾ ਤੇ ਪੰਜ ਕਕਾਰ ਬਖਸ਼ ਦਿੱਤੇ ਤੇ ਪੰਜਾਂ ਸਿੰਘਾਂ ਦੇ ਕੋਲੋਂ ਆਪ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ ਤੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣ ਗਏ। ਅੱਜ ਅਸੀਂ ਰਿਸ਼ਵਤ ਲੈਣ ਲੱਗਿਆਂ, ਕਿਸੇ ਨਾਲ ਧੱਕਾ ਕਰਨ ਲੱਗਿਆਂ ਇੱਕ ਵਾਰ ਗੁੱਟ ਵਿੱਚ ਪਾਏ ਕੜੇ ਵੱਲ ਜ਼ਰੂਰ ਵੇਖ ਲਿਆ ਕਰੀਏ, ਕਿਉਂਕਿ ਇਸ ਦੀ ਕੀਮਤ ਬਹੁਤ ਵੱਡੀ ਹੈ ਜੋ ਸਾਨੂੰ ਬੁਰਾ ਕਰਮ ਕਰਨ ਤੋਂ ਰੋਕਦੀ ਹੈ। ਗੁਰੂ ਜੀ ਨੇ ਬੁਰੇ ਕਰਮ ਤੇ ਅੱਤਿਆਚਾਰ ਰੋਕਣ ਲਈ ਪਹਿਲਾਂ ਆਪਣੇ ਪਿਤਾ ਦੀ ਕੁਰਬਾਨੀ, ਫਿਰ ਮਾਤਾ, ਚਾਰੇ ਸਾਹਿਬਜ਼ਾਦਿਆਂ ਆਪਣਾ ਸਰਬੰਸ ਕੁਰਬਾਨ ਕਰਕੇ ਇਸ ਮਨੁੱਖਤਾ ਦੇ ਸਰਬ ਸਾਂਝੇ ਗੁਰੂ ਹੋਣ ਦਾ ਸਬੂਤ ਦਿੱਤਾ। ਸਾਡੇ ਗੁਰਪੁਰਬ ਮਨਾਏ ਤਾਂ ਹੀ ਸਫਲ ਹਨ ਜੇਕਰ ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਲਾਗੂ ਕਰੀਏ ਤੇ ਚੰਗੇ ਕਰਮ ਕਰਨ ਤੋਂ ਕਦੇ ਗੁਰੇਜ਼ ਨਾ ਕਰੀਏ। ਦੇਹ ਸ਼ਿਵਾਵਰ ਮੋਹਿ ਇਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਨ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।